ਕੀ ਸਮੇਂ ਤੋਂ ਪਹਿਲਾਂ ਪ੍ਰਸ਼ਾਸਨ ਜੇ ਕਾਰਵਾਈ ਕਰ ਦਿੰਦਾ, ਇਹ ਮੋਰਚਾ ਨਹੀਂ ਲੱਗਣਾ ਸੀ?
ਇੱਥੇ ਪੁਲਿਸ ਰਾਜ ਹੈਗਾ, ਕੋਈ ਆਸ ਨਹੀਂ ਹੈਗੀ, ਇਸ ਕਰਕੇ ਗੁੰਡਾਗਰਦੀ ਹੈ, ਬਦਮਾਸ਼ੀ ਹੈਗੀ ਆ।
ਧਰਨੇ ਨੂੰ ਕਿਸਾਨ ਯੂਨੀਅਨ ਦਾ ਕਿੱਦਾਂ ਦਾ ਸਮਰਥਨ ਰਹੇਗਾ?
ਜਿੰਨਾ ਸਮਾਂ ਇਨਸਾਫ ਨਹੀਂ ਮਿਲੇਗਾ, ਅਸੀਂ ਸਮਰਥਨ ਚ ਰਵਾਂਗੇ।
ਕਰਨਲ ਪੁਸ਼ਪਿੰਦਰ ਸਿੰਘ ਬਾਠ ਦਾ ਜਿਹੜਾ ਮਸਲਾ ਚੱਲ ਰਿਹਾ, ਉਸ ਨੂੰ ਲੈ ਕੇ ਧਰਨਾ ਜਿਹੜਾ ਦੂਜੇ ਦਿਨ ਵੀ ਜਾਰੀ ਹੈ, ਤਾਂ ਕਿਸਾਨ ਯੂਨੀਅਨ ਵੀ ਇਸ ਮਸਲੇ ਵਿੱਚ ਹਿੱਸਾ ਜਿਹੜੇ ਆ ਲੈਣ ਜਾ ਰਹੀਆਂ ਨੇ। ਤਾਂ ਧਰਨੇ ਵਿੱਚ ਕਿਸਾਨ ਯੂਨੀਅਨ ਦੇ ਆਗੂ ਨੇ, ਉਹ ਵੀ ਪਹੁੰਚੇ ਨੇ। ਤਾਂ ਅੱਜ ਕਰਨਲ ਬਾਠ ਦੇ ਜਿਹੜਾ ਮਸਲੇ 'ਚ ਪਹੁੰਚੇ ਹੋ, ਕਿਵੇਂ ਦੇਖ ਰਹੇ ਹੋ ਇਸ ਸਾਰੇ ਮਸਲੇ ਨੂੰ ਲੈ ਕੇ? ਕੀ ਸਮੇਂ ਤੋਂ ਪਹਿਲਾਂ ਪ੍ਰਸ਼ਾਸਨ ਜੇ ਕਾਰਵਾਈ ਕਰ ਦਿੰਦਾ, ਇਹ ਮੋਰਚਾ ਨਹੀਂ ਲੱਗਣਾ ਸੀਗਾ ਜੀ?
ਦੇਖੋ ਜੀ, ਕੋਈ ਅਮਨ ਨਹੀਂ, ਕਾਨੂੰਨ ਨਹੀਂ, ਇੱਥੇ ਪੁਲਿਸ ਰਾਜ ਹੈਗਾ, ਕੋਈ ਆਸ ਨਹੀਂ ਹੈਗੀ, ਇਸ ਕਰਕੇ ਗੁੰਡਾਗਰਦੀ ਹੈ, ਬਦਮਾਸ਼ੀ ਹੈਗੀ ਆ ਤੇ ਸਿੱਧੀ ਲੋਕਾਂ ਨੂੰ ਵੰਗਾਰ ਆ ਤੇ ਅਸੀਂ ਇਹਨੂੰ ਫੇਸ ਕਰ ਰਹੇ ਆ। ਅਸੀਂ ਇਹਨੂੰ ਚੈਲੰਜ ਦੇ ਰੂਪ ਚ ਲਿਆ, ਤੁਹਾਡੇ ਸਾਹਮਣੇ ਆ, ਤੁਹਾਨੂੰ ਘਟਨਾ ਦਾ ਮੈਂ ਤੁਹਾਨੂੰ ਦੁਬਾਰਾ ਬੋਲਣ ਦੀ ਲੋੜ ਨਹੀਂ ਹੈਗੀ। ਇਸ ਕਰਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਨੋਂ ਜਿਹੜੀਆਂ ਕਾਰਪੋਰੇਟਸ ਦੀਆਂ ਨੁਮਾਇੰਦਾ ਸਰਕਾਰਾਂ ਨੇ, ਇਹਨਾਂ 'ਚ ਲੋਕ ਨੁਮਾਇੰਦਗੀ ਦੀ ਕੋਈ ਗੱਲ ਨਹੀਂ ਹੈਗੀ, ਕੋਈ ਇੱਥੇ ਲੋਕਤੰਤਰ ਨਹੀਂ ਹੈਗਾ। ਪੂਰੇ ਦਾ ਪੂਰਾ ਇੱਥੇ ਜਿਹੜਾ ਕਾਰਪੋਰੇਟੀਕਰਨ ਹੈ, ਪੈਸਾ ਤੰਤਰ ਹੈ, ਸਰਮਾਏ ਦਾ ਪ੍ਰਬੰਧ ਆ ਤੇ ਇੱਥੇ ਉਹ ਬਦਮਾਸ਼ੀ ਕਰਦੇ ਆ। ਉਹਨਾਂ ਨੂੰ ਇਹ ਕਿ ਰਾਜ ਦੇ ਵਿੱਚ ਮਤਲਬ ਇੱਥੇ ਜਿਹੜੀ ਹੈ ਵੀ ਉਹ ਪੁਲਿਸ ਕੰਮ ਕਰੇਗੀ ਤੇ ਇਹ ਪੁਲਿਸ ਸਰਕਾਰ ਔਰ ਇੱਥੋਂ ਦਾ ਜੋ ਵੀ ਨਿਆਂ ਪ੍ਰਬੰਧ ਹੈ ਤੇ ਬਿਊਰੋਕ੍ਰੇਸੀ ਆ, ਉਹ ਸਾਰਾ ਇੱਕ ਗੁੰਡਾ ਗੱਠਜੋੜ ਹੈਗਾ ਤੇ ਉਹਦੀ ਇਹ ਕਰਤੂਤ ਹੈਗੀ।
ਤਾਂ ਹੁਣ ਧਰਨੇ ਨੂੰ ਕਿਸਾਨ ਯੂਨੀਅਨ ਦਾ ਕਿੱਦਾਂ ਦਾ ਸਮਰਥਨ ਰਹੇਗਾ ਜੀ?
ਇਹ ਜਿੰਨਾ ਸਮਾਂ ਇਨਸਾਫ ਨਹੀਂ ਮਿਲੇਗਾ, ਅਸੀਂ ਸਮਰਥਨ ਚ ਰਵਾਂਗੇ, ਸਹਿਯੋਗ ਚ ਰਵਾਂਗੇ ਤੇ ਨਾਲ ਖੜਾਂਗੇ ਤੇ ਨਾਲ ਲੜਾਂਗੇ।
ਜੋ ਬੀਤੇ ਦਿਨੀ ਕਿਸਾਨਾਂ ਤੇ ਕਾਰਵਾਈ ਹੋਈ ਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਵੀ ਬਦਮਾਸ਼ੀ ਹੈ, ਗੁੰਡਾਗਰਦੀ ਹੈ, ਹੋਰ ਕੀ ਹੈ। ਇਹ ਲੋਕਤੰਤਰ ਕਿਹੜਾ ਹੈਗਾ ਕਿ ਇੱਥੇ ਅਸੀਂ ਆਪਣਾ ਧਰਨਾ ਨਹੀਂ ਕਰ ਸਕਦੇ, ਮੁਜ਼ਾਹਰਾ ਨਹੀਂ ਕਰ ਸਕਦੇ? ਸੰਵਿਧਾਨ ਦਾ ਹੱਕ ਆ ਤੇ ਇਸ ਕਰਕੇ ਕਿਵੇਂ ਰੋਕਿਆ ਜਾ ਸਕਦਾ ਸਾਨੂੰ? ਚੰਡੀਗੜ੍ਹ ਦੀ ਰਾਜਧਾਨੀ ਸਾਡੀ ਆਪਣੀ ਹੈਗੀ ਆ ਤੇ ਜਾਂ ਸਾਨੂੰ ਬਾਰਡਰਾਂ ਦੇ ਉੱਤੇ ਬੈਠੇ ਕਿਸਾਨਾਂ ਨੂੰ ਤੇ ਜਦੋਂ ਮਰਜ਼ੀ ਚੱਕ ਲਓ ਤੇ ਜਦੋਂ ਮਰਜ਼ੀ ਉੱਥੇ ਸਮਾਨ ਜਿਹੜਾ ਭੰਨ ਦਿਓ, ਤੋੜ ਦਿਓ। ਇਹ ਗੁੰਡਾਗਰਦੀ ਹੈ ਸਾਰੀ, ਇਹ ਬਦਮਾਸ਼ੀ ਹੈਗੀ ਹੈ। ਇਸ ਕਰਕੇ ਰਾਜ ਹੈ ਨਹੀਂ, ਤਖਤੋ ਤਾਜ ਹੈ ਨਹੀਂ, ਸਿਰਫ ਅਤੇ ਸਿਰਫ ਵਿਕਾਊ ਮਾਲ ਹੈ ਜਿਹੜਾ ਵਿਕਿਆ ਹੋਇਆ ਤੇ ਉਹ ਕਾਰਪੋਰੇਟ ਦੀਆਂ ਦਿਸ਼ਾ ਨਿਰਦੇਸ਼ਾਂ 'ਚ ਕੰਮ ਕਰਦਾ ਕਿ ਜੇ ਕਿਸਾਨਾਂ ਨੇ ਕਾਰਪੋਰੇਟ ਨੀਤੀਆਂ ਦਾ ਵਿਰੋਧ ਕੀਤਾ, ਕਾਲੇ ਕਾਨੂੰਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦਾ ਜਿਹੜਾ ਬਦਮਾਸ਼ੀ ਦਾ ਰਾਜ ਕਰੋ
ਜੀ। ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਹੈ ਕਿ ਜੋ ਪੁਸ਼ਪਿੰਦਰ ਸਿੰਘ ਬਾਠ ਦੇ ਹੱਕ ਵਿੱਚ ਧਰਨਾ ਲੱਗਿਆ ਹੋਇਆ, ਉਹਨਾਂ ਦੇ ਨਾਲ ਫੁੱਲ ਸਮਰਥਨ ਹੋਏਗਾ। ਦੇਖਣਾ ਹੋਏਗਾ ਕਿ ਪ੍ਰਸ਼ਾਸਨ ਹੁਣ ਕਦੋਂ ਤੱਕ ਕੋਈ ਵੱਡੀ ਕਾਰਵਾਈ ਕਰੇਗਾ ਤੇ ਇਸ ਮੋਰਚੇ ਨੂੰ ਇੱਥੋਂ ਚੁਕਾਏਗਾ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਮਠੋਈ, ਐਨਆਰਆਈ ਟੀਵੀ।